ਬੇਸ਼ੱਕ ਅਕਾਲੀ ਦਲ ਬੜਾ ਬੈਕਫੁੱਟ ਤੇ ਹੈ, ਬੇਸ਼ੱਕ ਅਕਾਲੀ ਦਲ ਚਾਰ ਜਿਮਨੀ ਚੋਣਾਂ 'ਚ ਵੀ ਪਿੱਛੇ ਹਟ ਗਿਆ ਸੀ, ਬੇਸ਼ੱਕ ਅਕਾਲੀ ਦਲ ਨੇ ਲੁਧਿਆਣਾ ਜਿਮਨੀ ਚੋਣ ਲੜੀ ਪਰ ਚੌਥਾ ਨੰਬਰ ਆਇਆ, ਬੇਸ਼ੱਕ ਅਕਾਲੀ ਦਲ ਪਾਟੋ ਧਾੜ ਹੈ, ਬੇਸ਼ੱਕ ਅਕਾਲੀ ਦਲ ਬਿਕਰਮ ਮਜੀਠੀਆ ਵਾਲੇ ਮਸਲੇ ਕਰਕੇ ਫਿਕਰਮੰਦ 'ਚ ਹੈ, ਮੁਸ਼ਕਲ 'ਚ ਹੈ, ਪਰ ਉਹਦੇ ਬਾਵਜੂਦ ਵੀ ਪੰਜਾਬ ਦੀ ਸਿਆਸੀ ਫਿਜ਼ਾ ਦੇ ਵਿੱਚ ਉਹਦੀ ਚਰਚਾ ਪੂਰੀ ਹੈ। ਸ਼੍ਰੋਮਣੀ ਅਕਾਲੀ ਦਲ ਕਮਜ਼ੋਰ ਹੁੰਦਾ ਹੁੰਦਾ ਵਿਰੋਧੀ ਧਿਰ ਤੋਂ ਵੀ ਗਿਆ, ਸਿਸਟਮ ਚੋਂ ਬਾਹਰ ਵੀ ਗਿਆ, ਜਿਹੜੇ ਨਾਲ ਐਮ ਐਲ ਏ ਸੀ ਤਿੰਨ ਉਹਨਾਂ ਚੋਂ ਵੀ ਪੂਰੇ ਨਹੀਂ ਨਾਲ ਰਹੇ ਕੋਈ। ਸੋ ਇਹ ਸਾਰੀ ਸਥਿਤੀ ਦੇ ਬਾਵਜੂਦ ਚਾਹੇ ਕੁਝ ਸੁਧਾਰ ਲਹਿਰ ਵਾਲੇ ਪਾਸੇ ਨੇ, ਕੁਝ ਪੰਜ ਮੈਂਬਰੀ ਕਮੇਟੀ ਕੰਨੀ ਨੇ, ਹੈਂ ਵੱਡੀ ਗਿਣਤੀ ਸੁਖਬੀਰ ਬਾਦਲ ਨਾਲ ਨਾਲ ਨੇ, ਨਵੀਂ ਮੈਂਬਰਸ਼ਿਪ ਦੇ ਨਾਂ ਤੇ ਵੱਡੀ ਧਿਰ ਹੈ, ਸੋ ਚਾਹੇ ਜਿੱਧਰ ਮਰਜ਼ੀ ਹੋਵੇ ਪਰ ਅਕਾਲੀ ਦਲ ਦੀ ਚਰਚਾ ਪੂਰੀ ਤਰ੍ਹਾਂ ਸਿਆਸੀ ਫਿਜ਼ਾ 'ਚ ਰਹਿੰਦੀ ਆ, ਸੱਤਾ ਤੋਂ ਬਾਹਰ ਹੁੰਦਿਆਂ ਵੀ ਖੂਬ ਚਰਚਾ 'ਚ ਹੈ। ਸੋ ਇਸ ਲਈ ਇਹਨੂੰ ਰਾਜਨੀਤਿਕ ਤੌਰ ਤੇ ਸਾਰਥਕ ਵੀ ਮੰਨਿਆ ਜਾਂਦਾ, ਰਾਜਨੀਤਿਕ ਤੌਰ ਤੇ ਇਹਨੂੰ ਸ਼ੁਭ ਸੰਕੇਤ ਵੀ ਮੰਨਿਆ ਜਾਂਦਾ ਕਿ ਤੁਸੀਂ ਲੋਕਾਂ ਦੇ ਮਨਾਂ 'ਚੋਂ, ਅੱਖਾਂ 'ਚੋਂ, ਮੀਡੀਆ ਦੀਆਂ ਖਬਰਾਂ 'ਚੋਂ ਅਜੇ ਬਾਹਰ ਨਹੀਂ ਹੋਏ, ਇਸ ਲਈ ਤੁਹਾਡੇ ਪੈਰ ਲੱਗ ਸਕਦੇ ਨੇ। ਚਲੋ ਇਨ੍ਹੀਂ ਦਿਨੀਂ ਇੱਕ ਵਾਰ ਫਿਰ ਅਕਾਲੀ ਸਿਆਸਤ ਨੇ ਰਫ਼ਤਾਰ ਫੜੀ ਹੈ। ਮੈਂ ਅਕਾਲੀ ਸਿਆਸਤ ਸ਼ਬਦ ਇਸ ਲਈ ਵਰਤ ਰਿਹਾ ਕਿ ਇੱਕ ਪਾਸੇ ਪੰਜ ਮੈਂਬਰੀ ਕਮੇਟੀ ਹੈ, ਇੱਕ ਪਾਸੇ ਸੁਧਾਰ ਲਹਿਰ ਵਾਲੇ ਨੇ, ਇੱਕ ਪਾਸੇ ਗਿਆਨੀ ਹਰਪ੍ਰੀਤ ਸਿੰਘ ਹੋਰੀ ਕੁਝ ਪੰਥਕ ਧਿਰਾਂ ਨੇ, ਇੱਕ ਪਾਸੇ ਐਸ ਜੀ ਪੀ ਸੀ ਹੈ, ਇੱਕ ਪਾਸੇ ਸਿੰਘ ਸਾਹਿਬਾਨਾਂ ਦੀ ਕਾਰਜਵਿਧਾ, ਦੂਸਰੇ ਪਾਸੇ ਸ਼੍ਰੋਮਣੀ ਅਕਾਲੀ ਦਲ ਬਾਦਲ ਧਿਰ ਹੈ। ਸੋ ਇਹ ਸਾਰੀਆਂ ਧਿਰਾਂ ਅਕਾਲੀ ਸਿਆਸਤ ਦੀ ਗੱਲ ਅੱਗੇ ਤੋਰਦੀਆਂ। ਪਰ ਜੇ ਮੈਂ ਅਕਾਲੀ ਰਾਜਨੀਤਿਕ ਤੌਰ ਤੇ ਸਿਆਸੀ ਫਿਜ਼ਾ ਦੀ ਗੱਲ ਕਰਾਂ, ਸਿਰਫ ਧਾਰਮਿਕ ਪੰਥਕ ਵਿਸ਼ਾ ਛੱਡਦੇ ਹਾਂ ਇਹਦੇ ਵਿੱਚੋਂ, ਤਾਂ ਇਸ ਮੌਕੇ ਪੰਜ ਮੈਂਬਰੀ ਕਮੇਟੀ ਦੀ ਭਰਤੀ ਪ੍ਰਕਿਰਿਆ ਤੇ ਅਕਾਲੀ ਦਲ ਬਾਦਲ ਵੱਲੋਂ ਬਣਾਈਆਂ ਜਾ ਰਹੀਆਂ ਕਮੇਟੀਆਂ ਚਰਚਾ 'ਚ ਨੇ। ਸੁਖਬੀਰ ਸਿੰਘ ਬਾਦਲ ਵਿਸਾਖੀ ਤੇ ਪ੍ਰਧਾਨ ਬਣਦੇ ਨੇ ਤੇ ਦੋ ਮਹੀਨੇ ਗਾਇਬ ਹੋ ਜਾਂਦੇ ਨੇ ਸਾਰਾ ਕੁਝ। ਫਿਰ ਅਚਾਨਕ ਜਦੋਂ ਬਿਕਰਮ ਮਜੀਠੀਆ ਦੀ ਗ੍ਰਿਫਤਾਰੀ ਹੋ ਜਾਂਦੀ ਆ, ਉਸ ਤੋਂ ਬਾਅਦ ਤੱਤ ਪੜੱਤ ਦੇ ਵਿੱਚ ਜਥੇਬੰਦਕ ਢਾਂਚਾ, ਕੋਰ ਕਮੇਟੀ ਸਾਹਮਣੇ ਆਉਂਦੀ ਆ। ਇਕੱਤੀ ਮੈਂਬਰੀ ਕੋਰ ਕਮੇਟੀ ਬਣਾਤੀ, ਅਹੁਦੇਦਾਰ ਵੀ ਬਣਾਤੇ ਤਿੰਨ ਚਾਰ, ਤੇ ਫਿਰ ਹੁਣ ਵਰਕਿੰਗ ਕਮੇਟੀ ਵੀ ਸਾਹਮਣੇ ਆ ਗਈ। ਮਤਲਬ ਕੋਰ ਕਮੇਟੀ ਜਿਹੜੀ ਮੰਨਿਆ ਜਾਂਦਾ ਕਿ ਅਕਾਲੀ ਦਲ ਦੇ ਸੰਵਿਧਾਨਕ ਤੌਰ ਤੇ ਕੋਰ ਕਮੇਟੀ ਦੀ ਕੋਈ ਬੁਨਿਆਦ ਨਹੀਂ ਹੈ, ਅਸਲ 'ਚ ਜੇ ਹੋਂਦ ਹੈ, ਕੋਈ ਤਾਕਤ ਹੈ, ਤਾਂ ਉਹ ਵਰਕਿੰਗ ਕਮੇਟੀ ਹੈ।
ਵਰਕਿੰਗ ਕਮੇਟੀ ਉਹ ਕਮੇਟੀ ਹੈ ਜਿਹਨੇ ਅਸਤੀਫਾ ਮੰਗ ਵੀ ਲੈਣਾ ਪ੍ਰਧਾਨ ਤੋਂ ਤੇ ਜਿਹਨੇ ਗਿਣਤੀ ਮਿਣਤੀ ਦੇ ਹਿਸਾਬ ਨਾਲ ਪ੍ਰਵਾਨ ਵੀ ਕਰ ਲੈਣਾ, ਜਿਹਦੇ ਕੋਲ ਇਹ ਵੀ ਹੱਕ ਹੈ ਕਿ ਆਮ ਇਜਲਾਸ ਤੱਕ ਜਦੋਂ ਤੱਕ ਨਹੀਂ ਜਾਂਦੇ ਤਦ ਤੱਕ ਵਰਕਿੰਗ ਕਮੇਟੀ ਜਿਹਨੂੰ ਚਾਹਵੇ ਉਹਨੂੰ ਪ੍ਰਧਾਨ ਲਾ ਵੀ ਸਕਦੀ ਹੈ, ਹਟਾ ਵੀ ਸਕਦੀ ਹੈ, ਪਰ ਉਹ ਸਹੀ ਮਾਇਨੇ 'ਚ ਚੁਣੀ ਹੋਈ ਵਰਕਿੰਗ ਕਮੇਟੀ ਹੋਵੇ। ਚਲੋ, ਸੁਖਬੀਰ ਸਿੰਘ ਬਾਦਲ ਹੋਰਾਂ ਨੇ ਦੋ ਦਸੰਬਰ ਦੇ ਫੈਸਲੇ ਮੰਨ ਕੇ ਧਾਰਮਿਕ ਸਜ਼ਾ ਤਾਂ ਪੂਰੀ ਕੀਤੀ, ਰਾਜਨੀਤਿਕ ਮਸਲੇ ਤੇ ਉਹਨਾਂ ਦੀ ਸਲਾਹਕਾਰਾਂ ਨੇ ਜੋ ਸਲਾਹ ਦਿੱਤੀ ਉਹਦੇ ਹਿਸਾਬ ਨਾਲ ਮੋੜਾ ਕੱਟਿਆ ਤੇ ਜਿਸ ਤਰੀਕੇ ਨਾਲ ਉਹਨਾਂ ਨੇ ਆਪਣੇ ਆਪ ਨੂੰ ਪੇਸ਼ ਕੀਤਾ, ਆਪਣੇ ਆਪ ਨੂੰ ਫਿਰ ਪ੍ਰਧਾਨ ਕੱਢ ਕੇ ਲੈ ਗਏ ਤੇ ਫਿਰ ਉਹਨਾਂ ਨੇ ਜਥੇਬੰਦਕ ਢਾਂਚਾ ਕੋਰ ਕਮੇਟੀ ਦੇ ਵਿੱਚ ਬੰਦੇ ਨਾਮਜ਼ਦ ਕਰਕੇ ਐਲਾਨਤਾ ਤੇ ਹੁਣ ਵਰਕਿੰਗ ਕਮੇਟੀ ਵੀ ਸੁਖਬੀਰ ਸਿੰਘ ਬਾਦਲ ਦੇ ਹੁਕਮਾਂ ਅਨੁਸਾਰ ਐਲਾਨ ਦਿੱਤੀ ਗਈ। ਡਾਕਟਰ ਦਲਜੀਤ ਸਿੰਘ ਚੀਮਾ ਹੋਰਾਂ ਨੇ ਸਾਹਮਣੇ ਆ ਕੇ ਬਕਾਇਦਾ ਤੌਰ ਤੇ ਇਸ ਵਰਕਿੰਗ ਕਮੇਟੀ ਦਾ ਐਲਾਨ ਕੀਤਾ ਹੈ। ਸਤਾਨਵੇਂ ਇੱਕ ਮੈਂਬਰੀ ਇਹ ਵਰਕਿੰਗ ਕਮੇਟੀ ਦੱਸੀ ਜਾ ਰਹੀ ਹੈ, ਜਿਹਦੇ ਵਿੱਚ ਦੋ ਤਿੰਨ ਨਾਮ ਬਾਅਦ ਚੋਂ ਵੀ ਜੁੜੇ ਨੇ। ਸੋ ਇਸ ਵਰਕਿੰਗ ਕਮੇਟੀ ਦੇ ਵਿੱਚ ਕਹਿੰਦੇ ਜੀ ਤੇਰਾਂ ਸੀਨੀਅਰ ਲੀਡਰ ਨੇ, ਹੈ ਨਾ, ਤੇਰਾਂ ਦੇ ਕਰੀਬ ਸੀਨੀਅਰ ਮਹਿਲਾ ਲੀਡਰ ਨੇ ਅਕਾਲੀ, ਤੇ ਇਸੇ ਤਰ੍ਹਾਂ ਫਿਰ ਬਾਈ ਦੇ ਕਰੀਬ ਸੀਨੀਅਰ ਅਕਾਲੀ ਆਗੂ ਨੇ ਜਿਨ੍ਹਾਂ ਨੂੰ ਸਪੈਸ਼ਲ ਇਨਵਾਈਟੀ ਵਜੋਂ ਰੱਖਿਆ। ਮਤਲਬ ਸਪੈਸ਼ਲ ਇਨਵਾਈਟੀ ਤੋਂ ਭਾਵ ਕਿ ਉਹ ਵਰਕਿੰਗ ਕਮੇਟੀ ਦਾ ਹਿੱਸਾ ਨੇ, ਬੈਠਕਾਂ 'ਚ ਹਿੱਸਾ ਲੈ ਸਕਦੇ ਨੇ, ਆਪਣੀ ਰਾਏ ਦੱਸ ਸਕਦੇ ਨੇ, ਆਪਣੀ ਮੰਗ ਦਰਜ ਕਰਾ ਸਕਦੇ ਨੇ, ਪਰ ਜੇ VOTING ਵਾਲੀ ਪ੍ਰਕਿਰਿਆ ਆਵੇ ਤਦ ਉੱਥੇ ਉਹਨਾਂ ਨੂੰ ਅਧਿਕਾਰ ਨਹੀਂ ਹੋਊਗਾ। ਸੋ ਇਹ ਬਾਈ ਮੈਂਬਰ ਉਹ ਵੀ ਹੈਗੇ, ਸੋ ਬੀਬੀ ਹਰਸਿਮਰਤ ਵੀ ਹੈਗੀ, ਵਿਕਰਮ ਮਜੀਠੀਆ ਵੀ ਹੈਗਾ ਤੇ ਸਾਰੀ ਲੀਡਰਸ਼ਿਪ ਵੀ ਹੈਗੀ। ਕੋਈ ਕਰ ਨਾਰਾਜ਼ ਨਹੀਂ ਕੀਤਾ ਸੁਖਬੀਰ ਬਾਦਲ ਨੇ, ਇਸੇ ਲਈ ਸ਼ਾਇਦ ਛਿਆਨਵੇਂ ਸਤਾਨਵੇਂ ਮੈਂਬਰੀ ਵਰਕਿੰਗ ਕਮੇਟੀ ਐਲਾਨੀ ਹੈ। ਪਰ ਸਰਦਾਰ ਹਮੀਰ ਸਿੰਘ ਹੋਰਾਂ ਨਾਲ ਮੇਰੀ ਗੱਲ ਹੋ ਰਹੀ ਸੀ, ਉਹ ਕਹਿ ਰਹੇ ਸੀਗੇ ਵੀ ਕਿ ਮੈਂ ਇਹਨਾਂ ਦਾ ਸੰਵਿਧਾਨ ਦੇਖ ਰਿਹਾ ਸੀ ਤੇ ਪਿਛਲਾ ਵੀ ਹਿਸਾਬ ਕਿਤਾਬ ਮੈਂ ਚੈੱਕ ਕਰ ਰਿਹਾ ਸੀ। ਉਹ ਕਹਿੰਦੇ ਇਹਦੇ ਹਿਸਾਬ ਨਾਲ ਇਕਵੰਜਾ ਕੁ ਮੈਂਬਰੀ ਕਮੇਟੀ ਹੁੰਦੀ ਹੈ। ਸੋ ਜੇ ਵਰਕਿੰਗ ਕਮੇਟੀ ਇਕਵੰਜਾ ਮੈਂਬਰੀ ਹੁੰਦੀ ਹੈ ਤੇ ਕੱਲ੍ਹ ਨੂੰ ਕੋਈ ਚੋਣ ਕਮਿਸ਼ਨ ਕੋਲ ਜਾ ਕੇ ਸ਼ਿਕਾਇਤ ਸ਼ਕੂਇਤ ਕਰ ਦੇਵੇ ਕਿ ਉੱਥੇ ਵੀ ਕਾਰਵਾਈ ਹੋ ਸਕਦੀ ਹੈ। ਵੈਸੇ ਅਜੇ ਤਾਂ ਅਸਲੀ ਅਕਾਲੀ ਦਲ ਤੇ ਨਕਲੀ ਅਕਾਲੀ ਦਲ ਦੀ ਲੜਾਈ ਤੁਰਨੀ ਹੈ। ਅਜੇ ਪੰਜ ਮੈਂਬਰੀ ਕਮੇਟੀ ਵਾਲੀ ਪ੍ਰਕਿਰਿਆ ਮੁਕੰਮਲ ਹੋਣ ਤੋਂ ਬਾਅਦ ਇੱਕ ਇਹ ਜੰਗ ਛਿੜ ਸਕਦੀ ਹੈ, ਚੋਣ ਨਿਸ਼ਾਨ ਨੂੰ ਲੈ ਕੇ, ਪਾਰਟੀ ਦਫ਼ਤਰ ਨੂੰ ਲੈ ਕੇ, ਸੰਵਿਧਾਨ ਨੂੰ ਲੈ ਕੇ। ਉਹ ਵੀ ਕਹਿ ਰਹੇ ਨੇ ਅਸੀਂ ਅਕਾਲੀ ਦਲ ਦੀ ਭਰਤੀ ਕਰ ਰਹੇ ਹਾਂ, ਇਹ ਵੀ ਕਹਿੰਦੇ ਅਸੀਂ ਅਕਾਲੀ ਦਲ ਹਾਂ। ਤੇ ਵੈਸੇ ਇੱਕ ਸਮਾਂ ਹੱਦ ਹੁੰਦਾ ਹੈ ਕਿ ਇੰਨੀ ਦੇਰ 'ਚ ਚੋਣ ਹੋਣੀ ਹੈ, ਇੰਨੀ ਦੇਰ 'ਚ ਡੈਲੀਗੇਟ ਚੁਣ ਹੋਣੇ ਹੈ, ਇੰਨੀ ਦੇਰ 'ਚ ਇਜਲਾਸ ਹੋਣਾ, ਇੰਨੀ ਦੇਰ 'ਚ ਪ੍ਰਧਾਨ ਬਣਨਾ, ਇੰਨੀ ਦੇਰ 'ਚ ਕਮੇਟੀਆਂ ਬਣਨੀਆਂ, ਉਹਦੀ ਜਾਣਕਾਰੀ ਸਾਰੀ ਚੋਣ ਕਮਿਸ਼ਨ ਕੋਲ ਜਾਣੀ ਚਾਹੀਦੀ ਹੈ। ਠੀਕ ਹੈ, ਚੋਣ ਕਮਿਸ਼ਨ ਕੋਲ ਪਾਰਟੀਆਂ ਧੱਕਾ ਖੜਕਦਾ, ਕੌਣ ਦੇਖਦਾ ਕੌਣ ਪੁੱਛਦਾ, ਜਿਹਦੀ ਸ਼ਿਕਾਇਤ ਆ ਗਈ ਉਹਦੀ ਮਾੜੀ ਮੋਟੀ ਫਾਈਲ ਫਰੋਲ ਲਓ, ਨਹੀਂ ਤਾਂ ਫਿਰ ਮੱਥਾ ਵੀ ਟਿਕ ਜਾਂਦੇ ਆ, ਸਾਰਾ ਕੁਝ ਚੱਲਦਾ। ਚਲੋ ਆਪਾਂ ਕਹੀਏ ਕਿ ਸਾਰਾ ਕੁਝ ਸਿਸਟਮ ਵਾਈਜ਼ ਹੋਇਆ, ਪਰ ਇਕਵੰਜਾ ਮੈਂਬਰੀ ਸਤਾਨਵੇਂ ਮੈਂਬਰੀ ਕਮੇਟੀ ਦਾ ਫਰਕ ਕੀ ਮੂੰਹ ਦੇਖ ਕੇ ਟਿੱਕੇ ਨੇ?
ਕਿ ਕੋਈ ਘਰ ਨਾਰਾਜ਼ ਨਾ ਹੋਵੇ, ਕੋਈ ਲੀਡਰ ਫੇਰ ਨਾ ਛੱਡ ਕੇ ਚਲਾ ਜਾਵੇ ਇਸੇ ਗੱਲ ਤੋਂ ਕਿ ਮੇਰਾ ਵਰਕਿੰਗ ਕਮੇਟੀ 'ਚ ਨਾਂ ਨਾ। ਸਾਰਿਆਂ ਨੂੰ ਪਾ ਦਿਓ, ਕੋਈ ਗੱਲ ਨਹੀਂ, ਗੋਲ ਮੇਜ਼ ਤੇ ਨਹੀਂ ਵਾਰੀ ਆਊਗੀ, ਪਿਛਲੀਆਂ ਲਾਈਨਾਂ 'ਚ ਬੈਠ ਜਾਣਗੇ, ਪਿੱਛੇ ਵੀ ਤਾਂ ਕੁਰਸੀਆਂ ਲੱਗ ਜਾਂਦੀਆਂ ਗੋਲ ਮੇਜ਼ ਤੇ, ਪਰ ਪਾ ਦਿਓ ਸਾਰਿਆਂ ਨੂੰ। ਚਲੋ ਰਾਂਝਾ ਰਾਜੀ ਕਰਤਾ ਸੁਖਬੀਰ ਬਾਦਲ ਹੋਰਾਂ ਨੇ। ਪਰ ਇਸ ਤੋਂ ਅੱਗੇ ਸਵਾਲ ਅਕਾਲੀ ਦਲ ਦੇ ਮੂਹਰੇ ਧਰਾਤਲ ਤੇ ਉਤਰ ਕੇ ਸੰਘਰਸ਼ ਦਾ ਪਿਆ। ਚਰਚਾ 'ਚ ਅਕਾਲੀ ਦਲ, ਆਪਾਂ ਕਹਿ ਰਹੇ ਹਾਂ ਅਕਾਲੀ ਸਿਆਸਤ ਰਫ਼ਤਾਰ ਫੜ ਰਹੀ ਹੈ, ਪਰ ਅਕਾਲੀ ਲੀਡਰ ਰਫ਼ਤਾਰ ਫੜਨਗੇ? ਉਹੀ ਪੁਰਾਣੇ ਲੀਡਰ ਲਗਭਗ ਮੂਹਰੇ ਨੇ ਜਿਨ੍ਹਾਂ ਨੂੰ ਦੋ ਦਸੰਬਰ ਨੂੰ ਖੜਾ ਕੇ ਕਿਹਾ ਗਿਆ ਸੀ ਕਿ ਤੁਸੀਂ ਆਪਣਾ ਆਧਾਰ ਗਵਾ ਚੁੱਕੇ ਹੋ, ਔਰ ਇਹ ਚੁਣ ਕੇ ਨਹੀਂ ਆਏ ਦੁਬਾਰਾ, ਡੈਲੀਗੇਟਾਂ ਦੇ ਰੂਪ 'ਚ ਚੋਣ ਨਹੀਂ ਹੋਈ, ਇਹਨਾਂ ਨੂੰ ਨਾਮਜ਼ਦ ਕੀਤਾ ਸੁਖਬੀਰ ਬਾਦਲ ਹੋਰਾਂ ਨੇ। ਤੇ ਹੁਣ ਫੈਸਲਾ ਪੰਜਾਬ ਦੇ ਵੋਟਰਾਂ ਤੇ ਹੈ। ਬੇਸ਼ੱਕ ਸੁਖਬੀਰ ਬਾਦਲ ਹੋਰੀ ਤੇ ਇਹਨਾਂ ਦੇ ਸਮਰਥਕ, ਇਹਨਾਂ ਦੇ ਨਾਲ ਦੇ ਲੀਡਰ, ਵਰਕਰ ਬਿਕਰਮ ਮਜੀਠੀਆ ਵਾਲੇ ਮਾਮਲੇ ਤੇ ਸੜਕਾਂ ਤੇ ਨਿਕਲੇ ਸੀ, ਉਸ ਦਿਨ ਚੰਗੀ ਚਰਚਾ ਹੋਈ ਤੇ ਪੰਦਰਾਂ ਜੁਲਾਈ ਤੋਂ ਉਹਨਾਂ ਨੇ ਕਿਹਾ ਕਿ ਅਸੀਂ ਜਿਹੜੀ ਲੈਂਡ ਪੂਲਿੰਗ ਵਾਲਾ ਮਾਮਲਾ ਉਹਦੇ ਤੇ ਵਿਰੋਧ ਪ੍ਰਦਰਸ਼ਨ ਕਰਨ ਨਿਕਲਾਂਗੇ। ਧਰਨਾ ਮੁਜ਼ਾਹਰਾ ਪੂਰੇ ਪੰਜਾਬ 'ਚ ਉਹਨਾਂ ਉਹਨਾਂ ਥਾਵਾਂ ਤੇ ਹੋਣਗੀਆਂ ਜਿੱਥੇ ਜਿੱਥੇ ਅਠਾਰਾਂ ਉੱਨੀ ਸਾਈਟਾਂ ਪੰਜਾਬ ਸਰਕਾਰ ਨੇ ਤੈਅ ਕੀਤੀਆਂ। ਸੋ ਇਸ ਲਈ ਇਹ ਅਕਾਲੀ ਦਲ ਬਾਦਲ ਧਿਰ ਦੀ ਮੁਹਿੰਮ, ਜੇ ਆਪਾਂ ਕਹਿ ਲਈਏ ਸਿਆਸਤ, ਜਾਂ ਆਪਾਂ ਕਹਿ ਲਈਏ ਰਫ਼ਤਾਰ ਫੜ ਰਹੀ ਆ, ਤਾਂ ਪੈਰਲਲ ਪੰਜ ਮੈਂਬਰੀ ਕਮੇਟੀ ਵੀ ਰਫ਼ਤਾਰ ਫੜਦੀ ਨਜ਼ਰ ਆ ਰਹੀ। ਪੰਜ ਮੈਂਬਰੀ ਕਮੇਟੀ ਜਿਹੜੀ ਕਹਿੰਦੀ ਅਸੀਂ ਅਕਾਲ ਤਖਤ ਸਾਹਿਬ ਦੇ ਹੁਕਮਾਂ ਅਨੁਸਾਰ ਭਰਤੀ ਕਰਨ ਨਿਕਲੇ ਹਾਂ, ਪੰਜ ਮੈਂਬਰ ਨੇ, ਸੱਤ ਮੈਂਬਰੀ ਕਮੇਟੀ ਸੀ ਜਿਹ 'ਚੋਂ ਬਡੂੰਗਰ ਸਾਹਿਬ ਤੇ ਧਾਮੀ ਸਾਹਿਬ ਕਿਨਾਰੇ ਹੋ ਗਏ ਤੇ ਪੰਜ ਮੈਂਬਰੀ ਰਹਿ ਗਈ, ਜਿਹਦੇ ਵਿੱਚ ਮਨਪ੍ਰੀਤ ਇਆਲੀ ਹੋਰੀ ਹੈ ਨਾ, ਗੁਰਪ੍ਰਤਾਪ ਸਿੰਘ ਵਡਾਲਾ ਹੋਰੀ, ਇਕਬਾਲ ਸਿੰਘ ਝੁੰਦਾ ਹੋਰੀ ਹੈ, ਇਸੇ ਤਰ੍ਹਾਂ ਹੈ ਨਾ ਸੰਤਾ ਸਿੰਘ ਉਮੈਦਪੁਰੀ ਹੋਰੀ ਤੇ ਬੀਬੀ ਸਤਵੰਤ ਕੌਰ ਹੋਰੀ। ਇਹ ਪੰਜ ਮੈਂਬਰੀ ਕਮੇਟੀ ਸਰਗਰਮ ਹੈ। ਇਹ ਪੰਜ ਮੈਂਬਰੀ ਕਮੇਟੀ ਦਾ ਕਹਿਣਾ ਹੈ ਕਿ ਸਾਡਾ ਕੰਮ ਭਰਤੀ ਕਰਨਾ, ਭਰਤੀ ਕਰਕੇ ਅਸੀਂ ਡੈਲੀਗੇਟ ਮੂਹਰੇ ਰੱਖ ਕੇ ਨਵੀਂ ਚੋਣ ਕਰਕੇ ਪਾਰਟੀ ਦਾ ਢਾਂਚਾ ਬਣਾ ਕੇ ਸੌਂਪ ਦੇਣਾ, ਉਸ ਤੋਂ ਬਾਅਦ ਜਿਵੇਂ ਮਰਜ਼ੀ ਕੰਮ ਕਰੇ। ਪਰ ਫਿਕਰ ਇੱਧਰ ਪੰਜ ਮੈਂਬਰੀ ਕਮੇਟੀ 'ਚ ਵੀ ਤੇ ਇਹਨਾਂ ਦੇ ਨਾਲ ਮੈਂਬਰ ਬਣਨ ਵਾਲਿਆਂ ਨੂੰ ਵੀ ਤੇ ਜਿਹੜੇ ਪ੍ਰਧਾਨ ਦੇ ਦਾਅਵੇਦਾਰ ਇੱਛਕ ਨੇ ਉਹਨਾਂ 'ਚ ਵੀ ਫਿਕਰ ਇਸ ਗੱਲ ਦਾ ਕਿ ਜਦੋਂ ਤੱਕ ਢਾਂਚਾ ਨਹੀਂ ਬਣਦਾ, ਜਦੋਂ ਤੱਕ ਪਾਰਟੀ ਦਾ ਮੁਹਾਂਦਰਾ ਨਹੀਂ ਬਣਦਾ, ਜਦੋਂ ਤੱਕ ਅਹੁਦੇ ਰੁਤਬੇ ਕਮੇਟੀਆਂ ਨਹੀਂ ਬਣਦੀਆਂ, ਤਦ ਤੱਕ ਤੁਸੀਂ ਪੰਜਾਬ ਦੀ ਰਾਜਨੀਤਿਕ ਲੜਾਈ 'ਚ ਉਤਰ ਨਹੀਂ ਸਕਦੇ। ਸੋ ਰਾਜਨੀਤਿਕ ਮੈਦਾਨ ਭਖਿਆ ਹੋਇਆ, ਪਰ ਉਹਦੇ ਵਿੱਚ ਤੁਸੀਂ ਬਾਹਰੋਂ ਬੈਠ ਕੇ ਦੇਖ ਰਹੇ ਹੋ, ਮੈਦਾਨ ਦੇ ਵਿੱਚ ਨਹੀਂ ਆ ਪਾ ਰਹੇ, ਕਿਉਂਕਿ ਤੁਸੀਂ ਅਜੇ ਟੀਮ ਦੇ ਰੂਪ 'ਚ ਨਹੀਂ ਹੈਗੇ, ਤੁਸੀਂ ਅਜੇ ਖਿਡਾਰੀ ਤੌਰ ਤੇ ਆਪਣੀ ਰਜਿਸਟ੍ਰੇਸ਼ਨ ਨਹੀਂ ਕਰਾਈ ਟੀਮ ਵਜੋਂ। ਸੋ ਪਰ ਜੇ ਆਪਾਂ ਇਸ ਗੱਲ ਦੀ ਗੱਲ ਕਰ ਰਹੇ ਹਾਂ ਕਿ ਅਕਾਲੀ ਸਿਆਸਤ ਰਫ਼ਤਾਰ ਫੜ ਰਹੀ ਹੈ, ਸੋ ਪੰਜ ਮੈਂਬਰੀ ਕਮੇਟੀ ਨੇ ਵੀ ਜੀ ਰਫ਼ਤਾਰ ਫੜ ਲਈ। ਵੈਸੇ ਉਹਨਾਂ ਦਾ ਕਹਿਣਾ ਹੈ ਕਿ ਸਾਡੇ ਕੋਲ ਤਾਂ ਜੁਲਾਈ ਦੇ ਪਹਿਲੀਆਂ ਤਰੀਕਾਂ ਦੇ ਵਿੱਚ ਹੀ ਕਹਿੰਦੇ ਜੀ ਸਾਢੇ ਕੁ ਅੱਠ ਲੱਖ ਦੇ ਕਰੀਬ ਭਰਤੀ ਦਾ ਹਿਸਾਬ ਕਿਤਾਬ ਆ ਗਿਆ, ਤੇ ਪਰ ਅਜੇ ਕਾਪੀਆਂ ਕੁਪੀਆਂ ਇੱਧਰ ਉੱਧਰ ਨੇ। ਅਸੀਂ ਦਸ ਤਰੀਕ ਤੱਕ ਕਹਿ ਦਿੱਤਾ ਕਿ ਦਸ ਜੁਲਾਈ ਤੱਕ ਸਾਰੀਆਂ ਕਾਪੀਆਂ ਸਾਡੇ ਤੱਕ ਪਹੁੰਚਦੀਆਂ ਕਰੋ। ਮੈਂ ਕਹਿੰਦਾ ਜੇ ਸੱਚਮੁੱਚ ਇਹ ਭਰਤੀ ਇੱਕ ਨੰਬਰ 'ਚ ਹੋਈ ਆ ਜੇ ਭਰਤੀ ਬਿਲਕੁਲ ਨਿਯਮਾਂ ਅਨੁਸਾਰ ਆਧਾਰ ਕਾਰਡ, ਵੋਟਰ ਕਾਰਡ, ਫੋਟੋ ਦੇ ਆਧਾਰ ਤੇ ਹੋਈ ਆ, ਫਿਰ ਛੋਟੀ ਗੱਲ ਨਹੀਂ ਹੈ ਬਾਈ ਕਿ ਸਾਢੇ ਲੱਖ, ਸਾਢੇ ਅੱਠ ਲੱਖ ਆ ਗਈ ਤੇ ਦੋ ਚਾਰ ਲੱਖ, ਪੰਜ ਲੱਖ ਚ ਹੋਰ ਵੀ ਆ ਜੂ, ਦਸ ਪੰਦਰਾਂ ਲੱਖ ਵੀ ਜੇ ਹੋਊਗੀ ਤਾਂ ਬਹੁਤ। ਬਾਕੀ ਗੱਲ ਤਾਂ ਤੁਰੀ ਰਹੂਗੀ, ਫਿਰ ਚੋਣ ਪ੍ਰਚਾਰ ਕਰੋਗੇ, ਨਿਕਲੋਗੇ, ਫਿਰ ਦੇਖਦੇ ਹਾਂ। ਸੋ ਇੱਧਰ ਦਸ ਤਰੀਕ ਤੱਕ ਕਾਪੀਆਂ ਦੀ ਗੱਲ ਆ ਗਈ ਕਿ ਕਾਪੀਆਂ ਦੇ ਦਿਓ। ਗਿਆਰਾਂ ਤਰੀਕ ਤੋਂ ਇਹ ਕਹਿੰਦੇ ਕਿ ਕਾਪੀਆਂ ਦੇ ਅਨੁਸਾਰ ਉਹ ਟੀਮਾਂ ਤੈਅ ਹੋਣੀਆਂ ਸ਼ੁਰੂ ਹੋ ਜਾਣੀਆਂ ਕਿ ਡੈਲੀਗੇਟਾਂ ਦੀ ਕਿਵੇਂ ਪ੍ਰਕਿਰਿਆ ਚੱਲਣੀ ਹੈ। ਬਿਲਕੁਲ ਜੀ, ਕਹਿੰਦੇ ਗਿਆਰਾਂ ਜੁਲਾਈ ਤੋਂ ਲੈ ਕੇ ਚੌਦਾਂ ਜੁਲਾਈ ਤੱਕ ਹਰ ਕਾਪੀ ਪਿੱਛੇ ਬਣਨ ਵਾਲੇ ਸਰਕਲ ਡੈਲੀਗੇਟਾਂ ਦੇ ਨਾਮ ਸੂਚੀਬੱਧ ਕਰ ਲਏ ਜਾਣਗੇ। ਸੋ ਜਿਹੜੇ ਸਰਕਲ ਡੈਲੀਗੇਟ ਬਣਨੇ ਉਹ ਕਾਪੀਆਂ ਦੇ ਆਧਾਰ ਤੇ ਬਣਨੇ ਆ। ਉਸ ਤੋਂ ਬਾਅਦ ਪੰਦਰਾਂ ਜੁਲਾਈ ਤੋਂ ਲੈ ਕੇ ਸਤਾਈ ਜੁਲਾਈ ਤੱਕ ਇਹ ਪੰਜ ਮੈਂਬਰੀ ਕਮੇਟੀ ਕਹਿੰਦੀ ਅਸੀਂ ਇੱਕ ਸੌ ਸਤਾਰਾਂ ਦੇ ਇੱਕ ਸੌ ਸਤਾਰਾਂ ਹਲਕਿਆਂ ਦੇ ਵਿੱਚ ਮੀਟਿੰਗਾਂ ਬੁਲਾਵਾਂਗੇ ਤੇ ਉਹ ਮੀਟਿੰਗਾਂ ਜ਼ਿਲ੍ਹਾ ਪੱਧਰੀ, ਸਟੇਟ ਪੱਧਰੀ ਡੈਲੀਗੇਟਾਂ ਦੀ ਚੋਣ ਲਈ ਹੋਣਗੀਆਂ। ਜੀ ਹਾਂ, ਪੰਦਰਾਂ ਜੁਲਾਈ ਤੋਂ ਸਤਾਈ ਜੁਲਾਈ ਤੱਕ ਕਹਿੰਦੇ ਭਰਤੀ ਕਮੇਟੀ ਦੇ ਮੈਂਬਰ ਹਲਕਾਵਾਰ ਮੀਟਿੰਗਾਂ ਦਾ ਦੌਰਾ ਕਰਨਗੇ ਤੇ ਹਲਕਾਵਾਰ ਮੀਟਿੰਗਾਂ 'ਚ ਜ਼ਿਲ੍ਹਾ ਡੈਲੀਗੇਟ ਤੇ ਸਟੇਟ ਡੈਲੀਗੇਟਾਂ ਦੀ ਚੋਣ ਕੀਤੀ ਜਾਵੇਗੀ। ਜ਼ਿਲ੍ਹਾ ਪੱਧਰੀ ਤੇ ਸਟੇਟ ਡੈਲੀਗੇਟਾਂ ਦੀ ਚੋਣ ਉਪਰੰਤ ਫਿਰ ਜਨਰਲ ਇਜਲਾਸ ਵੱਲ ਵਧਿਆ ਜਾਏਗਾ। ਸੋ ਇਸ ਲਈ ਅਕਾਲੀ ਸਿਆਸਤ ਰਫ਼ਤਾਰ ਫੜ ਰਹੀ ਹੈ ਤੇ ਜੇ ਪੰਦਰਾਂ ਤੋਂ ਲੈ ਕੇ ਪੰਦਰਾਂ ਜੁਲਾਈ ਤੋਂ ਲੈ ਕੇ ਸਤਾਈ ਜੁਲਾਈ ਦੇ ਵਿੱਚ ਵਿੱਚ, ਮਤਲਬ ਤੇਰਾਂ ਕੁ ਦਿਨਾਂ ਦੇ ਅੰਦਰ ਅੰਦਰ ਹੀ ਹੈ, ਬਾਰਾਂ ਤੇਰਾਂ ਦਿਨਾਂ ਦੇ ਵਿੱਚ ਵਿੱਚ ਇਹ ਸਾਰੀ ਪ੍ਰਕਿਰਿਆ ਨਿਬੇੜਨੀ ਇੱਕ ਸੌ ਸਤਾਰਾਂ ਹਲਕਿਆਂ 'ਚ, ਤਾਂ ਇੱਕ ਦਿਨ ਦੇ ਵਿੱਚ ਦੋ ਦੋ ਤਿੰਨ ਤਿੰਨ ਹਲਕੇ ਵੀ ਕੱਢਣੇ ਪੈਣੇ। ਕਈ ਥਾਂ ਇੱਕ ਇੱਕ ਮੈਂਬਰ ਜਾਊ, ਉਸ ਦਾ ਪੰਜ ਪੰਜ ਹਲਕੇ ਕੱਢਣ, ਇੱਕ ਇੱਕ ਮੈਂਬਰ ਇੱਕ ਇੱਕ ਥਾਂ ਜਾਵੇ। ਸੋ ਇਸ ਤਰ੍ਹਾਂ ਖਿੱਚ ਕੇ ਕੰਮ ਕਰਨਾ ਪਊਗਾ ਕਿ ਦੋ ਦੋ ਮੀਟਿੰਗਾਂ, ਤਿੰਨ ਤਿੰਨ ਮੀਟਿੰਗਾਂ ਇੱਕ ਇੱਕ ਦਿਨ 'ਚ ਕਰੋ, ਤਾਂ ਕਿ ਇੱਕ ਸੌ ਸਤਾਰਾਂ ਹਲਕਿਆਂ 'ਚੋਂ ਡੈਲੀਗੇਟਾਂ ਦੀ ਸੂਚੀਆਂ ਬਣ ਕੇ ਆ ਜਾਣ, ਜਾਂ ਉਸ ਪੱਧਰ ਤੇ ਮੀਟਿੰਗਾਂ ਹੋਣਗੇ ਜਿੱਥੇ ਆਪ ਨਾ ਵੀ ਜਾਵੇ, ਥੱਲਿਓਂ ਨਾਮ ਆ ਜਾਣ। ਸੋ ਜਦੋਂ ਜ਼ਿਲ੍ਹਾ ਤੇ ਸਟੇਟ ਡੈਲੀਗੇਟ ਚੁਣ ਹੋਗੇ, ਫਿਰ ਕਹਿੰਦੇ ਜੀ ਕਿ ਤੈਅ ਹੋਏਗਾ ਕਿ ਅਸੀਂ ਇਜਲਾਸ ਕਦੋਂ ਕਰਨਾ। ਮੰਨਿਆ ਜਾ ਰਿਹਾ, ਜਾਣਕਾਰੀ ਇਹ ਮਿਲ ਰਹੀ ਹੈ ਕਿ ਪੰਜ ਮੈਂਬਰੀ ਕਮੇਟੀ ਨੇ ਮਨ ਬਣਾ ਲਿਆ ਕਿ ਅਸੀਂ ਅਗਸਤ ਮਹੀਨੇ ਦੇ ਵਿੱਚ ਇੱਕ ਅਕਾਲੀ ਦਲ ਦੀ ਬਣਤਰ ਕਰਕੇ ਮੂਹਰੇ ਰੱਖ ਦੇਣੀ ਹੈ ਪੰਜਾਬ ਦੇ। ਤੇ ਜੇ ਅਗਸਤ ਮਹੀਨੇ ਮੂਹਰੇ ਰੱਖ ਦੇਣੀ ਦਾ ਮਤਲਬ ਕੀ ਸਤਾਈ ਜੁਲਾਈ ਤੋਂ ਬਾਅਦ ਜਾਂ ਸਤਾਈ ਜੁਲਾਈ ਦੇ ਚੱਲਦਿਆਂ ਇਸ ਜ਼ਿਲ੍ਹਾ ਪੱਧਰੀ, ਹਲਕਾ ਪੱਧਰੀ ਬੈਠਕਾਂ ਦੇ ਚੱਲਦਿਆਂ ਹੀ ਡੇਟ ਐਲਾਨ ਦਿੱਤੀ ਜਾਏਗੀ। ਮੰਨਿਆ ਜਾ ਰਿਹਾ ਕਿ ਅਗਸਤ ਦਾ ਪਹਿਲਾ ਹਫ਼ਤਾ ਜਾਂ ਜੁਲਾਈ ਦੀ ਆਖਰੀ ਕੋਈ ਤਰੀਕ ਵੀ ਹੋ ਸਕਦੀ, ਨਹੀਂ ਤਾਂ ਅਗਸਤ ਦੇ ਪਹਿਲੇ ਹਫ਼ਤੇ ਦੇ ਵਿੱਚ ਆਮ ਇਜਲਾਸ ਹੋਏਗਾ ਤੇ ਆਮ ਇਜਲਾਸ ਦੇ ਵਿੱਚ ਪ੍ਰਧਾਨ ਤੇ ਬਾਕੀ ਮੈਂਬਰ ਚੁਣਨ ਤੋਂ ਬਾਅਦ ਕਮੇਟੀਆਂ ਚੁਣਨ ਦਾ ਕੰਮ ਅਗਸਤ ਦੇ ਦੂਜੇ ਹਫ਼ਤੇ ਤੱਕ ਨਿਬੇੜ ਕੇ ਇੱਕ ਟੀਮ ਅਕਾਲੀ ਦਲ ਦੀ ਮੂਹਰੇ ਹੋਏਗੀ। ਫਿਰ ਦੇਖਣਾ ਹੋਏਗਾ ਕਿ ਉਹ ਪੰਜਾਬ ਦੇ ਮੁੱਦਿਆਂ ਨਾਲ ਟਕਰਾਣਗੇ ਸੱਤਾਧਾਰੀ ਧਿਰ ਨਾਲ ਟਕਰਾਉਣਗੇ, ਵਿਰੋਧੀ ਦਲਾਂ ਨਾਲ ਟਕਰਾਉਣਗੇ ਕਿ ਅਕਾਲੀ ਅਕਾਲੀ ਆਪਸ ਵਿੱਚ ਟਕਰਾਉਣਗੇ? ਕਿਉਂਕਿ ਪੁਰਾਣੀ ਕਹਾਵਤ ਰਹੀ ਹੈ, ਕਹਿੰਦੇ ਕਿ ਜਦੋਂ ਅਕਾਲੀ ਸੱਤਾ 'ਚ ਹੁੰਦੇ ਨੇ ਫਿਰ ਆਪਸ ਵਿੱਚ ਲੜਦੇ ਨੇ, ਜਦੋਂ ਸੱਤਾ ਤੋਂ ਬਾਹਰ ਹੁੰਦੇ ਨੇ ਫਿਰ ਸਿਸਟਮ ਖਿਲਾਫ, ਸਰਕਾਰਾਂ ਖਿਲਾਫ ਲੜਦੇ ਨੇ। ਪਰ ਆ ਪਿਛਲੀਆਂ ਦੋ ਕੁ ਚੋਣਾਂ ਤੋਂ ਅਸੀਂ ਦੇਖਦੇ ਆ ਰਹੇ ਹਾਂ ਕਿ ਘਰੋਂ ਘਰੀ ਖੂਬ ਲੜ ਰਹੇ ਨੇ, ਸੱਤਾ ਚੋਂ ਬਾਹਰ ਆਉਣ ਤੋਂ ਬਾਅਦ ਆਪਸ 'ਚ ਲੜੀ ਜਾ ਰਹੇ ਨੇ, ਸਿਸਟਮ ਦੇ ਖਿਲਾਫ ਪੰਜਾਬ ਦੇ ਲਈ ਲੜਦੇ ਦਿਖਦੇ ਨਹੀਂ ਗੇ। ਸੋ ਜੇ ਜੁਲਾਈ ਦੇ ਅਖੀਰਲੇ ਹਫਤੇ ਜਾਂ ਅਗਸਤ ਦੇ ਪਹਿਲੇ ਦੂਜੇ ਹਫਤੇ ਤੱਕ ਪੰਜ ਮੈਂਬਰੀ ਕਮੇਟੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਅਨੁਸਾਰ ਵੀ ਨਵਾਂ ਅਕਾਲੀ ਦਲ ਬਣਾ ਕੇ, ਨਵਾਂ ਸਰੂਪ, ਨਵਾਂ ਢਾਂਚਾ ਬਣਾ ਕੇ ਸਾਹਮਣੇ ਰੱਖ ਦਿੰਦੀ ਆ, ਫਿਰ ਉਹ ਪੰਜਾਬ ਦੇ ਮੁੱਦਿਆਂ ਲਈ ਲੜਨਗੇ, ਸਰਕਾਰਾਂ ਨਾਲ ਭਿੜਨਗੇ, ਦਿੱਲੀ ਤੋਂ ਲੈ ਕੇ ਪੰਜਾਬ ਤੱਕ ਦੀ ਸਰਕਾਰ ਦੇ ਨਾਲ ਅੱਡਾ ਲੈਣਗੇ, ਪੰਜਾਬ ਦੇ ਹੱਕ ਹਕੂਕਾਂ ਲਈ ਲੜਨਗੇ, ਜਾਂ ਫਿਰ ਸੁਖਬੀਰ ਬਾਦਲ ਵਾਲੀ ਧਿਰ ਨਾਲ ਲੜਨਗੇ, ਆਪਸ 'ਚ ਲੜਨਗੇ, ਕਿ ਚੋਣ ਨਿਸ਼ਾਨ ਨੂੰ ਲੈ ਕੇ, ਪਾਰਟੀ ਦਫ਼ਤਰ ਨੂੰ ਲੈ ਕੇ, ਸੰਵਿਧਾਨ ਨੂੰ ਲੈ ਕੇ, ਕੁਰਸੀਆਂ ਮੇਜ਼ਾਂ ਨੂੰ ਲੈ ਕੇ, ਇਹਨਾਂ ਸਭ ਨੂੰ ਲੈ ਕੇ ਲੜਨਗੇ, ਇਹਦੇ ਉੱਤੇ ਵੀ ਨਜ਼ਰ ਰੱਖਣੀ ਪਏਗੀ।